ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਇੰਤਜ਼ਾਰ ਸੀ ਜਿੱਥੇ ਕਿ ਆਪਾਂ ਪਹੁੰਚਣਾ ਸੀ ਤੇ ਉੱਥੇ ਪਹੁੰਚ ਚੁੱਕੇ ਹਾਂ। ਤੇ ਆਹ ਦੇਖੋ,
ਚਲੋ ਭਾਈ, ਪਾਸ ਲੈ ਲਈਏ।
ਪਾਸ ਲੈਣਾ ਪੈਂਦਾ।
ਹਾਂ, ਮੈਂ ਦੱਸਿਆ ਤਾਂ ਸੀਗਾ। ਕੱਢੋ ਨੋਟ।
ਇੱਥੋਂ ਐਂਟਰੀ ਤੇ ਪਾਸ ਲੈਣਾ ਪੈਂਦਾ ਹੈ।
ਮੇਰਾ ਬਟੂਆ ਇੱਧਰ ਹੀ ਪਿਆ।
ਕਿੰਨੇ ਦਾ ਇਹ ਮਤਲਬ ਲੈਣਾ ਪੈਂਦਾ ਪਾਸ?
ਇੱਕੀਆਂ ਕਦਾ ਹੈ, ਬਈਆਂ ਕਦਾ। Hey, how are you?
How many days inside the park for?
For all day?
Until Friday?
424, yeah.
Until 24, okay, just perfect.
Or might be for today only, before 11 p.m.
Perfect. Just so you know, the pass is free until September 2nd.
Okay.
And so you don't need to purchase anything, but I still need to print out a pass for you.
Oh, wow.
Yeah.
Great news, huh?
Just give me 1 second here.
Yeah, for sure. Why not? Take your time.
Yeah. So you said until what day?
Like we're going toward the lakelouise and then we're going back.
Okay, no, until what day are you here?
At what time? What do you mean?
Yeah.
Before 12.
Okay.
Yeah.
Head northwest toward Trans-Canada Highway, Alberta 1 West.
So just make sure to display this on either corner of your windshield and you're good to go.
Thank you so much, huh?
Peace. Have a good day.
ਆਪਾਂ ਜਿਹੜਾ ਕਿ ਨੈਸ਼ਨਲ ਪਾਰਕ ਦੇ ਅੰਦਰ ਐਂਟਰ ਕਰ ਗਏ, ਉਹਦੀ ਪਾਸ ਲੈਣਾ ਪੈਂਦਾ ਨਾ ਆਪਾਂ ਨੂੰ, ਤੇ ਉਹ ਫ੍ਰੀ ਮਿਲਿਆ। ਜਾਣੀ ਕਿ ਕਿੰਨੇ ਟਾਈਮ ਲਈ ਫ੍ਰੀ ਆ ਉਹ?
ਇੱਕ ਆਫਰ ਆ, ਜਿੰਨੇ ਮਰਜ਼ੀ ਟਾਈਮ ਲਈ ਲੈ ਲਓ। ਔਰ ਆਫਰ ਦੇ ਅੰਦਰ, ਮਤਲਬ ਅੰਦਰ ਆਪਾਂ ਨੂੰ ਮਿਲਿਆ ਹੈਗਾ ਇਹ।
ਆਫਰ ਆ। Banff ਦਿਖਾਈ ਜਾਂਦੇ ਆ ਕਿ lakelouise ਆ ਜਿਹੜੀ ਕਿ 11 ਕਿਲੋਮੀਟਰ ਆ ਨਾ ਇੱਥੋਂ, ਤੇ ਆਪਾਂ ਐਂਟਰ ਕਰ ਚੁੱਕੇ ਆ ਤੇ ਫ੍ਰੀ ਮਿਲਿਆ ਪਾਸ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਅੱਗੇ। ਦੇਖੋ ਵੀ ਰਾਹ ਵਿੱਚ ਆਪਾਂ ਜਾਂਦੇ ਆ ਤੇ ਆ ਪਹਾੜ ਦੀ ਗੱਲ ਕਰੀਏ ਤੇ ਕਿਆ ਬਾਤ ਹੀ ਹੈ ਨਾ, ਮਤਲਬ ਇਹ ਕਿੰਨਾ ਉੱਚਾ ਪਹਾੜ ਆ। ਤੇ Banff ਵੱਲ ਨੂੰ ਜਦੋਂ ਆਪਾਂ ਜਾ ਰਹੇ ਹਾਂ ਤਾਂ ਰਸਤੇ ਵਿੱਚ ਜਿਹੜੇ ਕਿ ਆਪਣਾ ਵਿਊ ਕਿੰਨਾ ਸੋਹਣਾ ਹੁੰਦਾ, ਤੇ ਰਸਤੇ ਵਿੱਚ ਜਿਹੜਾ ਕਿ ਆਪਾਂ ਕਹਿ ਲਈਏ Banff ਰਹਿ ਗਿਆ 2 ਕਿਲੋਮੀਟਰ।
ਤੇ ਦੇਖੋ ਕਿ ਇਸ ਤਰ੍ਹਾਂ ਦਾ ਹੁੰਦਾ ਮਤਲਬ ਕਿ ਵਿਊ ਜਿਹੜਾ ਇਹਦਾ ਇੰਨਾ ਸੋਹਣਾ ਤੇ ਬਹੁਤ ਜ਼ਿਆਦਾ ਵਧੀਆ, ਤੁਸੀਂ ਦੇਖਦੇ ਰਹਿ ਜਾਓਗੇ। ਮੌਸਮ ਵੀ ਬਹੁਤ ਸੋਹਣਾ ਹੋਇਆ ਪਿਆ ਅੱਜ ਤੇ ਕਿਆ ਬਾਤਾਂ ਹੀ ਆ। ਪਹਾੜ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਸੋਹਣਾ। ਤੇ ਉਹ ਦੇਖੋ ਕਿ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਹਦੇ ਵਿੱਚ ਦੀ ਜਿਹੜਾ ਕਿ ਮਤਲਬ ਕਿ ਝਰਨਾ ਵਗ ਰਿਹਾ, ਤੇ ਜ਼ੂਮ ਕਰਕੇ ਦਿਖਾਈਏ ਤੁਹਾਨੂੰ। ਬਹੁਤ ਸੋਹਣਾ, ਜਾਣੀ ਕਿ ਜੇ ਆਪਾਂ ਇੱਥੇ ਗੱਲ ਕਰੀਏ ਤੇ ਕਈ ਮੁਲਕਾਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਜਿਹਦੇ ਵਿੱਚ ਕਨੇਡਾ ਆਉਂਦਾ, ਕਨੇਡਾ ਨੂੰ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਜ਼ਿਆਦਾ ਸੋਹਣਾ ਦੇਖਣ ਵਾਲਾ।
ਤੇ ਮੋੜ ਦਾ ਇੱਥੇ ਐ ਨਹੀਂ ਆਇਆ।
ਹਾਂ, ਤੇ ਦਰੱਖਤਾਂ ਦੀ ਗੱਲ ਕਰੀਏ ਤੇ ਇਸ ਤਰ੍ਹਾਂ ਦਾ ਵਿਊ ਦਿਖਦਾ ਜਦੋਂ ਤੁਸੀਂ ਜਾਂਦੇ ਆ ਬਈ ਆਪਣਾ। ਦੇਖੋ ਕਿੰਨਾ ਸੋਹਣਾ। ਤੇ ਇੱਥੇ ਕਈ ਮਤਲਬ ਕਿ ਆਪਾਂ ਕਹਿ ਦਈਏ ਸਾਈਕਲਾਂ ਤੇ ਬਹੁਤ ਜਾਂਦੇ ਆ ਨਾ ਪੂਰੇ।
ਬਹੁਤ ਬਹੁਤ ਗੋਰੇ ਦੇ ਜ਼ਿਆਦਾ ਸਾਈਕਲਾਂ ਤੇ।
ਇੱਧਰੋਂ ਦੇਖੋਗੇ ਤੇ ਇਸ ਤਰ੍ਹਾਂ ਦਾ ਵਿਊ ਆਊਗਾ, ਕਿੰਨਾ ਸੋਹਣਾ ਤੇ ਬਹੁਤ ਜ਼ਿਆਦਾ ਘੈਂਟ। ਆਹ ਮਤਲਬ ਜਦੋਂ ਆਪਾਂ ਉੱਧਰ ਜਾਂਦੇ ਆ ਆਪਣਾ ਲੇਹ ਲਦਾਖ ਵਾਲੀ, ਉਵੇਂ ਪਹਾੜ ਹੀ ਆ ਨਾ ਸਾਰੇ ਉਵੇਂ ਆਪਣੇ ਜੰਮੂ ਵੱਲ ਨੂੰ ਜਾਂਦੇ ਆ ਨਾ।
ਹੂੰ। ਔਰ ਇਹ ਹਾਈਟ ਚਲੀ ਜਾਂਦੀ ਆ ਬਈ, ਇਹ ਹਾਈਟ ਨਹੀਂ ਜਾਂਦੀ।
ਤੇ ਰੋਡ ਬਹੁਤ ਵਧੀਆ
ਫ੍ਰੀ ਆ ਤਾਂ ਕਰਕੇ ਜਨਤਾ ਬਾਹਲੀ ਆਈ ਵੀ ਆ।
ਅੱਜ। ਹਾਂ, ਪਰਚੀ ਨਹੀਂ ਲੱਗ ਰਹੀ ਹੈ ਨਾ, ਟਿਕਟ ਜਿਹੜੀ ਲੱਗਦੀ ਹੈ।
ਨੀ ਤੈਨੂੰ ਅੱਜ ਬਦਲੀ ਕਹਿੰਦੇ ਨੀ ਮੁਟਿਆਰੇ।
ਤੇ ਸੋਹਣੇ ਦੀ ਗੱਲ ਕਰੀਏ ਤਾਂ ਸਾਰਿਆਂ ਨਾਲੋਂ ਜ਼ਿਆਦਾ।
ਸੋਹਣਾ ਵੀ ਕਹਿ ਸਕਦੇ ਹਾਂ ਨਾ ਆਪਾਂ, ਘੈਂਟ ਆ ਪੂਰਾ। ਐਂ ਲੱਗਦਾ ਯਾਰ ਜਿਵੇਂ ਕਿ ਉਹ ਬਣਿਆ ਹੁੰਦਾ ਵੱਡਾ ਨੀ ਕਿਲ੍ਹਾ ਆ ਹੈ,
ਹੂੰ ਹੂੰ
ਬਣਾਇਆ ਹੀ ਨਾ ਹੋਵੇ ਇਹਦੇ ਉੱਤੇ ਕਿਲ੍ਹਾ।
ਨਾ ਨਾ,
ਉਹ ਤਾਂ ਪਹਾੜ ਹੀ ਆ ਵੇਖ ਯਾਰ।
ਇੱਧਰਲੇ ਪਾਸੇ ਉਹ ਆਈ ਪਹਾੜ ਚੋਂ ਕਰ ਗਿਆ।
ਹਾਂ,
ਰੱਖ ਲੈ।
ਆਹ ਲੱਗਿਆ lakelouise ਦਾ ਹਨਾ, ਜਿਹੜਾ ਲਾਇਆ ਇਹਨਾਂ ਨੇ, ਦੇਖੋ ਹੁਣ ਕਿਆ ਬਾਤਾਂ ਹੀ।
ਠੀਕ ਹੈ, ਓਕੇ।
ਬੱਸ ਲੈ ਕੇ ਗਈ,
ਡਬਲ ਡੈਕਰ ਆ।
ਉਹ ਜਾਈ ਜਾਂਦੇ ਸਾਈਕਲਾਂ ਤੇ ਵੇਖ ਉਹ।
ਕੀ ਪਤਾ ਕਦੀ ਪਾਰਕਿੰਗ ਕਰ ਸਾਈਡ ਤੇ ਪਾਰਕ ਕਰਕੇ ਭਾਈ ਤੁਹਾਨੂੰ ਉਤਾਰਿਆ ਮੈਂ ਕਿ ਤੁਸੀਂ ਵੇਖਣੀ ਆ ਹਨਾ, ਤੁਸੀਂ ਤੁਰ ਕੇ ਉੱਥੇ ਵੇਖ ਲਿਓ ਪਾਰਕ, ਠੀਕ ਆ? ਜੋਤੀ ਤੇ ਘੁੰਮ ਫਿਰ ਲਿਆ ਨਾ ਜੋਤੀ, ਤੁਹਾਨੂੰ ਫੋਨ ਵਾਲਾ ਤੁਹਾਨੂੰ ਚੱਕ ਕੇ ਲੈ ਆਏਂਗੇ ਦੂਰ, ਠੀਕ ਆ? ਓਕੇ, ਫੋਨ ਗੁਰਪ੍ਰੀਤ ਲਾ ਦੂਗਾ। I don't know. ਤੁਹਾਡੇ ਵਰਗੇ ਆਓ ਤਾਂ ਮੈਨੂੰ ਕੀ ਨਾ ਮਿਲੇ, ਪਰ ਦੂਸਰੀ ਵਾਰ ਆ ਗਿਆ। ਮੰਮੀ ਨੂੰ ਲਾ ਲਿਆ ਫਿਰ ਅਰਦਾਸਾਂ ਨੂੰ ਬੋਲ। ਮੈਂ ਅਰਦਾਸ ਕਰੀ ਜਾਂਦਾ ਵੀ ਪਾਰਕਿੰਗ ਮਿਲ ਜੇ।
ਪਹਾੜ ਵੇਖ ਯਾਰ, ਉਹ ਵੇਖ ਹਨਾ
ਇਹ 'ਚ lakelouise ਨਿਕਲ ਗਈ। Please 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 please, ਮੀਂਹ ਫੁੱਲ ਪੈ ਗਿਆ। ਹੈਗੀ ਆ ਪਾਰਕਿੰਗ, ਹੈਗੀ ਆ ਪਾਰਕਿੰਗ, ਹੈਗੀ ਆ ਪਾਰਕਿੰਗ, ਐ ਪਾਰਕਿੰਗ ਵੀ ਆ, ਫੁੱਲ ਫੁੱਲ ਢਹਿ ਜਾਣੇ।
ਇੱਥੇ ਆ। ਅੱਜ ਦਾ ਬਲੌਗ ਆਪਣਾ ਬਹੁਤ ਖਾਸ ਹੋਣ ਵਾਲਾ, ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬਰ ਨਹੀਂ ਕੀਤਾ ਉਹ ਜ਼ਰੂਰ ਕਰ ਲਿਓ। ਤੇ ਆਪਾਂ ਤੁਹਾਨੂੰ ਅੱਜ ਦਿਖਾਉਂਦੇ ਆ lakelouise, ਜੋ ਕਿ Banff ਵਾਲੀ ਹੈ ਕੈਲਗਰੀ। ਤੇ ਲਾਸਟ ਤੱਕ ਆਪਣਾ ਜਿਹੜਾ ਕਿ ਬਲੌਗ ਜ਼ਰੂਰ ਦੇਖਿਓ। ਤੇ ਜਿੱਦਾਂ ਕਿ ਆਪਾਂ Banff lakelouise ਪਹੁੰਚ ਚੁੱਕੇ ਹਾਂ ਤੇ ਇੱਥੇ ਗੱਡੀਆਂ ਪਾਰਕਿੰਗ ਕਰਦੇ ਹਾਂ ਤੇ ਇੱਥੋਂ ਆਪਾਂ ਪਾਰਕਿੰਗ ਪਰਚੀ ਲੈ ਸਕਦੇ ਹਾਂ। ਇਹਦੇ ਮਤਲਬ ਕਿ ਆਪਾਂ ਨੂੰ ਜਿਹੜੇ ਕਿ $35 ਦੀ ਆਪਾਂ ਨੂੰ ਪਾਰਕਿੰਗ ਦੀ ਜਿਹੜੀ ਪਰਚੀ ਮਿਲਦੀ ਆ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਥੋੜ੍ਹਾ, ਆਪਾਂ ਇੱਥੇ ਖੜ੍ਹੇ ਹੋਏ ਹਾਂ ਤੇ ਆਪਾਂ ਚੱਲਦੇ ਹਾਂ ਉੱਧਰ ਨੂੰ।
ਤੇ ਹਾਂ ਵੀ ਜਾਣਾ ਨਹੀਂ ਥੱਲੇ? ਤੇ ਆ ਡੈਡੀ ਹੁਣੀ ਖੜੇ ਆ, ਅਰ ਸਹਿਜ। ਹਾਂ ਵੀ ਜਾਂਦੇ ਨਹੀਂ ਥੱਲੇ ਨੂੰ?
ਕਿਵੇਂ?
ਡੈਡੀ ਕਿਵੇਂ ਆ? ਡੈਡੀ ਠੰਡ ਮਾਰੇ, ਠੰਡ ਹੋਈ ਪਈ ਆ।
ਡੈਡੀ ਠੰਡ ਮੰਨੀ ਜਾਂਦਾ।
ਜਾਣਾ ਨਹੀਂ ਥੱਲੇ ਹੁਣ?
ਜਾਂਦੇ ਆ ਆਪਾਂ, ਆਪਣੀ ਲੇਡੀਜ਼ ਨੂੰ ਉਡੀਕਦੇ ਆ।
ਕਿੱਥੇ? ਆਪਾਂ ਮਤਲਬ ਕਿ ਥੱਲੇ ਆਪਾਂ ਕੀ ਵੇਖਣਾ ਜਾ ਕੇ?
ਲੇਕ।
lakelouise.
ਹਾਂ, lakelouise ਵੇਖਣੀ ਜਾ ਕੇ ਮੁੰਡਿਆਂ ਦੇ ਕਿ ਬਹੁਤ ਸਿਰਾ ਹਨਾ, ਕਿ ਜੇ ਕਨੇਡਾ ਦੀ ਗੱਲ ਕਰੀਏ, ਉਹਦੀ ਘੈਂਟ ਦੀ ਗੱਲ ਕਰੀਏ,
ਘੈਂਟ ਹੀ ਆ।
ਘੈਂਟ ਆ, ਘੈਂਟ ਮਾਹੌਲ।
ਇੱਥੇ ਆ ਕੇ ਤੁਸੀਂ ਜ਼ਰੂਰ ਮਾਹੌਲ ਵੇਖ ਕੇ ਜਾਇਓ। ਆ ਗਏ ਨਾ ਤੁਸੀਂ ਤਾਂ ਕਾਫੀ ਵਾਰੀ ਮਤਲਬ ਆ ਗਏ ਹਨਾ ਇੱਥੇ, ਕਿੰਨੇ ਵਾਰੀ ਆ ਗਏ ਆ?
4-5 ਵਾਰੀ ਆ ਗਏ ਹੋਣਗੇ।
ਆ ਗਏ
ਕੀ ਮਤਲਬ ਦੱਸੋਗੇ ਆਪਦਾ ਇੱਥੇ ਕਿੰਨੀ ਕੁ ਸੋਹਣੀ ਆ ਇਹ, ਮਤਲਬ ਵੇਖਦਾ ਜੋ ਬੰਦੇ ਹੁੰਦੇ।
ਕਿਆ ਬਾਤਾਂ ਹੀ ਆ।
ਪਾਰਕਿੰਗ ਮਸਾਂ ਹੀ ਮਿਲਦੀ ਹੈ ਨਾ?
ਕਿਆ ਬਾਤ ਹੈ।
ਪਾਰਕਿੰਗ ਬਹੁਤ ਔਖੀ ਮਿਲਦੀ, ਸਹੀ ਗੱਲ ਆ।
ਕਿੰਨੇ ਦੀ ਮਿਲਦੀ ਉਹ ਪਰਚੀ ਕੱਟਦੇ ਇਹਦੀ?
$37 ਲੱਗ ਹੀ ਜਾਂਦੇ ਆ।
35-37 ਡਾਲਰ ਲੱਗ ਜਾਂਦੇ ਨਾ।
ਲੱਗ ਜਾਂਦੇ ਆ।
ਚੱਲ ਗਏ ਥੱਲੇ ਨੂੰ?
ਚਲੋ ਚਲੋ।
ਚਲੋਗੇ?
ਤੇ ਆਪਾਂ ਜਾ ਰਹੇ ਹਾਂ ਥੱਲੇ ਨੂੰ ਤੇ ਆਪਣੀਆਂ ਮੰਮੀਆਂ ਹੀ ਵਿੱਚ ਆ ਗਈਆਂ ਤੇ ਆਪਣੀਆਂ ਮਾਤਾ ਹੁਣੀ ਨਾਲ ਆ। ਡੈਡੀ ਕਿੱਧਰ ਗਿਆ?
ਡੈਡੀ ਆ ਗਏ।
ਡੈਡੀ ਉਹ ਪਿੱਛੇ ਆਈ ਜਾਂਦਾ ਤੇ ਆਪਾਂ ਤੁਹਾਨੂੰ ਅੱਗੇ ਕਰਕੇ ਦਿਖਾਉਂਦੇ ਹਾਂ।
ਦੇਖ ਕਿੰਨੀ ਘੈਂਟ ਹੈ ਨਾ। ਉਹਦੇ ਫਿਰ ਸਨੋ ਪਈ ਜਾਂਦੀ ਨਾ, ਤਾਂ ਕਰਕੇ ਜੰਮੀ ਵੀ ਸੀ।
ਤੇ ਆਪਾਂ ਮਤਲਬ ਕਿ lakelouise ਪਹੁੰਚ ਚੁੱਕੇ ਹਾਂ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਚੱਲ ਕੇ। ਤੇ ਜੇ ਸੋਹਣੀ ਦੀ ਗੱਲ ਕਰੀਏ, ਜੇ ਆਪਾਂ ਵਧੀਆ ਕਹਿ ਦਿੰਦੇ ਹਾਂ ਕਿ ਬਹੁਤ ਸੋਹਣੀ ਜਗ੍ਹਾ।
ਆਹ ਦੇਖੋ ਵੀ ਮਾਹੌਲ ਹੁਣ।
ਤੇ ਜਿਹਦੀ ਆਪਾਂ ਨੂੰ ਮਤਲਬ ਕਿ ਆਪਾਂ ਇੰਤਜ਼ਾਰ ਸੀ, ਜਿੱਥੇ ਕਿ ਆਪਾਂ ਪਹੁੰਚਣਾ ਸੀ, ਤੇ ਉੱਥੇ ਪਹੁੰਚ ਚੁੱਕੇ ਹਾਂ। ਤੇ ਆਹ ਦੇਖੋ ਦੁਨੀਆ ਦੀ ਤੇ ਮਤਲਬ ਸੋਹਣੇ ਦੀ ਗੱਲ ਕਰੀਏ, ਕਨੇਡਾ ਬਹੁਤ ਸੋਹਣਾ ਤੇ ਬਹੁਤ ਘੈਂਟ ਆ। ਦੇਖੋ ਕਿਆ ਬਾਤਾਂ ਹੀ ਆ। ਤੇ ਆ ਇਹਦੇ ਬਾਰੇ, lakelouise ਬਾਰੇ ਤੁਹਾਨੂੰ ਕਿ ਮਤਲਬ ਕਿ ਤੁਸੀਂ ਪੜ੍ਹ ਕੇ ਸਾਰਾ ਕੁਝ ਜਾਣ ਸਕਦੇ ਆ। ਤੇ ਆਪਾਂ ਤੁਹਾਨੂੰ ਜੇ ਮਗਰਲੀ ਦਿਖਾਈਏ ਤੇ ਇੱਦਾਂ ਦਾ ਵਿਊ ਆ, ਦੇਖੋ ਕਿੰਨਾ ਸੋਹਣਾ ਵਿਊ ਆ ਇੱਥੇ। ਮਤਲਬ ਕਿ ਬਹੁਤ ਜਾਣੇ ਇੱਥੇ ਫੋਟੋਆਂ ਖਿਚਾਉਂਦੇ ਆ ਕੇ। ਤੇ ਜਿਹੜਾ ਕਿ ਆਪਣੇ Banff ਵਾਲੀ lakelouise ਤੁਸੀਂ ਜ਼ਰੂਰ ਆਇਓ। ਦੇਖੋ ਤੇ ਤੁਸੀਂ ਇਸ ਤਰ੍ਹਾਂ ਦਾ ਮਤਲਬ ਕਿ ਆਪਣਾ ਵਿਊ ਦੇਖ ਸਕਦੇ ਆ। ਇਸ ਤਰ੍ਹਾਂ ਸਾਰੇ ਜਾਣੇ ਇੱਥੇ ਆ ਕੇ ਫੋਟੋਆਂ ਮਤਲਬ ਕਿ ਫੋਟੋ ਸ਼ੂਟ ਕਰਦੇ ਆ। ਤੇ ਬਹੁਤ ਸੋਹਣਾ ਅੱਜ ਧੁੱਪ ਵੀ ਲੱਗੀ ਹੋਈ ਆ ਤੇ ਬਹੁਤ ਸੋਹਣਾ ਨਜ਼ਾਰਾ ਦੇਖੋ।
ਜਾਣੀ ਕਿ ਜੇ ਆਪਾਂ ਕਹਿ ਦਈਏ ਕਿ ਇਹਦੀ ਜਿਹੜੀ ਕਿ ਸਾਰਾ ਕੁਝ ਦੱਸਿਆ ਹੋਇਆ ਇਹਨਾਂ ਨੇ 1890 ਜਿੱਦਾਂ ਕਿ ਆਪਾਂ ਕਹਿ ਦਈਏ ਕਿ ਇਹਦੀ ਹਿਸਟਰੀ ਹੁੰਦੀ ਹੈ ਨਾ, ਮਤਲਬ ਉਹ ਦੱਸੀ ਹੋਈ ਆ।
ਓਏ, ਡਰ ਵੀ ਬਹੁਤ ਲੱਗਦਾ ਇਹਦੇ ਵਿੱਚ। ਇੱਥੇ ਫੋਟੋਆਂ ਬਹੁਤ ਸੋਹਣੀਆਂ ਹੋਣੀਆਂ ਸ਼ਾਇਦ। ਮੈਂ ਕੈਮਰਾ ਨੂੰ ਕੀ ਜਾਂਦਾ।
ਤੇ ਤੁਸੀਂ ਮਤਲਬ ਕਿ ਇੱਥੇ ਆ ਕੇ ਕੁਝ ਇਸ ਤਰ੍ਹਾਂ ਦਾ ਜਿਹੜਾ ਕਿ ਆਪਾਂ ਤੁਹਾਨੂੰ ਸਾਰੀ ਵੀਡੀਓ ਅੱਗੇ ਦਿਖਾਈ ਹੈ, ਇਸ ਤਰ੍ਹਾਂ ਦਾ ਵਿਊ ਤੁਸੀਂ ਦੇਖ ਸਕਦੇ ਆ ਤੇ ਕਾਫੀ ਸੋਹਣਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਕਹਿ ਦਈਏ ਕਿ ਬਹੁਤ ਘੈਂਟ ਆ ਬਣਿਆ ਹੋਇਆ। ਜਦੋਂ ਵੀ ਤੁਹਾਨੂੰ ਛੁੱਟੀਆਂ ਹੁੰਦੀਆਂ ਤੇ ਜ਼ਰੂਰ ਇੱਥੇ ਹੋ ਕੇ ਜਾਇਓ। ਤੇ
ਅਸੀਂ ਤੇਰੀ ਵੇਟ ਕਰੀ ਜਾਂਦੇ ਹਾਂ।
ਕਿਵੇਂ ਬਈ?
ਮੈਂ ਕਿਹਾ ਬਹੁਤ ਘੈਂਟ ਆ ਨਾ,
ਪੂਰਾ ਸਿਰਾ ਮਾਹੌਲ ਆ।
ਐਂਡ ਗੱਲਬਾਤ ਹੀ ਆ।
ਹਾਂ ਪੂਰਾ ਸਿਰਾ ਆਣਾ ਹੈ, ਜ਼ਰੂਰ ਆ ਕੇ ਜਾਇਓ ਇੱਥੇ।
ਜ਼ਰੂਰ ਆਇਓ ਬਈ।
ਕੈਲਗਰੀ ਮੂਵ ਹੋ ਜਾਓ ਫਿਰ, ਕੈਲਗਰੀ ਤੋਂ ਨੇੜੇ ਆ ਸਾਰਾ ਕੁਝ ਆਉਣਾ ਜਾਣਾ।
ਹਾਂ,
ਹਾਂ, ਆਪਾਂ ਇੱਥੇ ਮੂਵ ਹੋ ਜਾਣਾ। ਕਿਆ ਬਾਤਾਂ ਯਾਰ ਸੀ ਯਾਰ ਇਹ, ਹੈਨਾ,
ਐਂ ਆ ਬਈ, ਪੂਰਾ ਮਾਹੌਲ ਕਾਇਮ ਆ ਇੱਥੇ।
ਪੂਰਾ ਘੈਂਟ,
ਕੱਲ ਨੂੰ ਫਿਰ ਆਪਾਂ ਚੱਲਾਂਗੇ ਡਰਮ ਅੰਦਰ। ਹਾਂ ਯਾ
ਡਰਮਲਰਸ ਯਾ,
ਬਹੁਤ ਘੈਂਟ ਹੈ ਨਾ ਇਹ।
ਜਿੱਥੇ ਉਹ ਨਹੀਂ ਬਣੀ ਸੀਗੀ ਜਾਦੂ ਮੂਵੀ ਹਨਾ, ਕਿਹੜੀ ਮੂਵੀ ਸੀ ਉਹ, ਕੋਈ ਮਿਲ ਗਿਆ, ਉਹ ਵਾਲੀ ਥਾਂ ਤੇ ਚੱਲਿਆ ਕੱਲ ਨੂੰ।
ਹਾਂ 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 ਹਾਂ, ਉਹ ਵਾਲੀ ਥਾਂ ਤੇ।
ਹਾਂ,
ਆਏ।
ਤੇ ਇਸ ਤਰ੍ਹਾਂ ਤੁਸੀਂ ਇੱਥੇ ਮਤਲਬ ਕਿ ਵਿਊ ਦੇਖ ਸਕਦੇ ਆ। ਤੇ ਜ਼ਰੂਰ ਜਦੋਂ ਤੁਸੀਂ ਮਤਲਬ ਕੈਲਗਰੀ ਆਉਂਦੇ ਆ ਤੇ Banff ਸਾਈਡ ਇੱਧਰ lakelouise ਜ਼ਰੂਰ ਮਤਲਬ ਕਿ ਹੋ ਕੇ ਜਾਇਓ ਤੇ ਬਹੁਤ ਹੀ ਜ਼ਿਆਦਾ ਸੋਹਣਾ। ਦੇਖੋ ਕਿ ਇੱਥੋਂ ਜੇ ਆਪਾਂ ਇੱਥੋਂ ਇਹ ਨਜ਼ਾਰਾ ਦੇਖਦੇ ਹਾਂ ਤੇ ਇਸ ਤਰ੍ਹਾਂ ਦਾ ਇਹਨਾਂ ਦਾ ਬਣਾਇਆ ਹੋਇਆ lakelouise ਲਿਖਿਆ, ਤੁਹਾਨੂੰ ਦਿਖਾਇਆ ਆਪਾਂ ਤੇ ਫੋਟੋਆਂ ਕਰਾਈ ਜਾਂਦੇ ਆ। ਤੇ ਆਹ ਵੇਖੋ, ਤੇ ਦੱਸਿਓ ਤੁਹਾਨੂੰ ਜਿਹੜੀ ਕਿ ਮਤਲਬ ਆਪਾਂ ਵੀਡੀਓ ਦਿਖਾਈ ਹੈ ਲੇਕ ਵਾਲੀ ਕਿ ਤੁਹਾਨੂੰ ਕਿੱਦਾਂ ਲੱਗੀ। ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਤੇ ਦੇਖੋ ਵਿਊ। ਤੇ ਆਪਾਂ ਹੁਣ ਇੱਥੋਂ ਮਤਲਬ ਕਿ ਵੀਡੀਓ ਦੀ ਕਰਦੇ ਹਾਂ ਸਮਾਪਤੀ ਤੇ ਆਪਾਂ ਚੱਲਦੇ ਹਾਂ।